ਸਾਰਾ ਪੰਜਾਬ ਉੱਠ ਕੇ ਹੁਣ ਆਪਾਂ ਆਪਣੇ ਯੋਧਿਆਂ ਦੇ ਨਾਲ ਖੜਗੇ ਨਹੀਂ ਮਗਰੋਂ ਪਸਤੌਣ ਦਾ ਜਾਂ ਮਗਰੋਂ ਵਰਸੀਆਂ ਬਣਾਉਣ ਦਾ ਮਗਰ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਸੋ ਮੇਰਾ ਵੀ ਸਾਰਿਆਂ ਨੂੰ ਵੱਧ ਤੋਂ ਵੱਧ ਬੇਨਤੀ ਹੈ ਚਾਹੇ ਸ਼ੰਭੂ ਖਨੌਰੀ ਹੋਵੇ ਮਹਾਲੀ ਹੋਵੇ ਅੰਮ੍ਰਿਤਸਰ ਹੋਵੇ ਜਿੱਥੇ ਮੋਰਚੇ ਲੱਗੇ ਆ ਭਾਈ ਆਪਣੀ ਹਾਜ਼ਰੀ ਜ਼ਰੂਰ ਬਣਾਓ ਪਿੰਡਾਂ ਦੇ ਵਿੱਚੋਂ ਕਾਫਲਿਆਂ ਦੇ ਰੂਪ ਦੇ ਵਿੱਚ ਬਾਰੀਆਂ ਬਣ ਕੇ ਵੱਧ ਤੋਂ ਵੱਧ ਵੱਡੀ ਗੰਟੀ ਸੰਗਤ ਇਹਨਾਂ ਮੋਰਚਿਆਂ 'ਚ ਹਾਜ਼ਰੀ ਭਰ ਕੇ ਇਹ ਮੋਰਚੇ ਆਪਾਂ ਫਤਿਹ ਕਰਗੇ ਤੇ ਜੋ ਜਵਰ ਸਰਕਾਰਾਂ ਕਰ ਰਹੀਆਂ ਨੇ ਇਹ ਜ਼ਬਰ ਦਾ ਮੂੰਹ ਤੋੜ ਆਪਾਂ ਜਵਾਬ ਦੇ। ਉਹ ਤੁਸੀਂ ਦੇਖ ਰਹੇ ਹੋ ਜੀ ਆਪਾਂ ਸਭਾ ਨੂੰ ਚੱਲੇ ਆ। ਉਹ ਬਹੁਤ ਜ਼ਿਆਦਾ ਆ। ਉਹ ਕਿਹਾ ਹੀ ਨੌਜਵਾਨਾਂ ਨੂੰ ਬੇਨਤੀ ਆ ਨੌਜਵਾਨ ਹਰ ਇੱਕ ਸਿਸਟਮ ਦੀ ਰੀੜ ਦੀ ਹੱਡੀ ਨੇ ਹਨ। ਕਿ ਸਾਰੇ ਆਪਾਂ ਇਕੱਠੇ ਹੋ ਕੇ ਯਾਰ ਆਪਣੇ ਭਰਾਵਾਂ ਨੂੰ ਬਾਹਰ ਕਢਾਈਏ ਬਹੁਤ ਛੱਦਤ ਹੋ ਰਿਹਾ। ਅਗਲੀ ਗੱਲ ਇਹ ਆ ਕਿ ਤੁਹਾਨੂੰ ਦੂਸਰਾ ਵੀ ਪਤਾ ਮੋਰਚਾ ਜਿਹੜਾ ਆਪਣਾ ਕਿਸਾਨੀ ਮੋਰਚਾ ਚੱਲੀ ਜਾਂਦਾ। ਉੱਥੇ ਵੀ ਤੁਹਾਡਾ ਬਹੁਤ ਵੱਡੀ ਸਮੂਲੀਅਤ ਆ ਸੀ ਦੋਨਾਂ ਪਾਸੇ ਹੀ ਅੱਜ ਇੱਧਰ ਵੀ ਹਾਜ਼ਰੀ ਹੈ ਸਾਡੀ ਉੱਧਰ ਵੀ ਹੈ 13 ਤਰੀਕ ਨੂੰ ਅਸੀਂ ਜੇਲ੍ਹ ਤੋਂ ਆਇਆ 14 ਤਰੀਕ ਤੋਂ ਹਸਪਤਾਲ ਦੀ 15 ਤਰੀਕ ਤੋਂ ਬਾਅਦ ਮੋਰਚਿਆਂ 'ਚ ਡਟੇ ਹੋਇਆ ਕੋਈ ਘਰੇ ਨਹੀਂ ਬੈਠ ਰਿਹਾ ਥੋੜਾ ਨੌਜਵਾਨੋਂ ਬੇਨਤੀ ਆ ਵੀ ਹਰ ਇੱਕ ਮੋਰਚਿਆਂ ਦੇ ਵਿੱਚ ਆਪਣਾ ਹਿੱਸਾ ਪਾ ਕੇ ਜਿਹੜਾ ਜੇ ਉਹ ਪੰਜਾਬ ਨੂੰ ਸਮਝਦਾ ਸਰਕਾਰਾਂ ਖਤਮ ਕਰਨਾ ਚਾਹੁੰਦੀਆਂ ਨੇਗੀਆਂ ਆਪਾਂ ਇਹਨਾਂ ਦਾ ਮੂੰਹ ਤੋੜਮਾ ਜਵਾਬ ਦਈਏ ਘਰੇ ਨਾਲ ਟਿੱਕੇ ਬੈਠੀਏ ਸਰਕਾਰ ਦਾ ਜਿਹੜਾ ਪੈਰਾਂ ਥੱਲੇ ਆਕਮਚਾ ਦਈਏ ਜਿਹੜੇ ਸਾਡੇ ਭਰਾ ਨੇਗੇ ਬਿਬਰੂ ਕਰਦੇ ਨੇ ਜੇਲਾਂ ਦੇ ਵਿੱਚ ਬੈਠੇ ਨੇਗੇ ਸ਼ਕਤ ਹੋ ਰਿਹਾ ਆਪਾਂ ਉਹਨਾਂ ਦੇ ਨਾਲ ਮੋਢਾ ਲਾ ਕੇ ਮ ਸਾਡੇ ਹੋਂਦ ਲਈ ਲੜੇ ਨੇ ਸਾਡੇ ਵजूद ਲਈ ਲੜੇ ਨੇਗੇ ਆਪਾਂ ਸਾਰੇ ਉਹਨਾਂ ਨਾਲ ਮੋਢਾ ਨਾਲ ਲਾ ਕੇ ਧੰਨਵਾਦ ਜੀ ਸਾਰਿਆਂ ਦਾ ਵਾਹਿਗੁਰੂ ਜੀ ਤੋਂ ਭਾਨਾ ਵਿੱਚ ਦੇਖਦਾ